ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਜੀ ਇੱਕ ਵਿਆਹ ਦੀ। ਉਸ ਵਿਆਹ 'ਚ ਸਾਨੂੰ ਬੁਲਾਇਆ ਗਿਆ ਸੀ, ਨਰਿੰਦਰ ਨੀਨਾ ਜੀ ਦੇ ਬੇਟੇ ਦਾ ਵਿਆਹ ਸੀ ਤੇ ਮੈਂ ਉੱਥੇ ਗਿਆ ਸੀ। ਤੇ ਉੱਥੇ ਮਤਲਬ ਸਾਨੂੰ ਧਮਕੀ ਵੀ ਆਈ ਸੀ ਨਾ, ਧਮਕੀ ਉਹ ਪਹਿਲਾਂ ਵੀ ਦੱਸ ਚੁੱਕੇ। ਤੇ ਉੱਥੇ ਬੜ ਬੜੀਆਂ ਹਸਤੀਆਂ ਆਈਆਂ ਸੀ, ਉਹਨਾਂ ਦੀ ਗੱਲ ਕਰਦੇ ਆ। ਤੇ ਉਹਨਾਂ ਦੇ ਵਿੱਚ ਸੀ ਜੀ ਇੱਕ ਅਰਜਨ ਵੈਲੀ ਵਾਲੇ ਸਿੰਗਰ ਬੱਬਲ ਭਾਈ ਸਾਹਿਬ। ਬੱਬਲ ਭਾਈ ਸਾਹਿਬ ਨੂੰ ਹਰ ਥਾਂ ਇੱਕ ਪਰਿਵਾਰ ਨੇ, ਨਰਿੰਦਰ ਨੀਨਾ ਜੀ ਨੇ ਮੋਹਰੇ ਕੀਤਾ, ਉਹਨਾਂ ਦੇ ਬੇਟੇ ਨੇ ਵੀ, ਇਹਨਾਂ ਦੇ ਬੱਚਿਆਂ ਨੇ ਵੀ ਮੋਹਰੇ ਕੀਤਾ, ਮਤਲਬ ਸਤਿਕਾਰ ਫੁੱਲ ਦਿੱਤਾ ਹਮੇਸ਼ਾ ਇਹਨਾਂ ਨੇ। ਜਦੋਂ ਸਟੇਜ ਲਾਉਂਦੇ, ਉੱਥੇ ਸਟੇਜ ਤੇ ਵੀ ਇਹਨਾਂ ਨੂੰ ਚਾਂਸ ਦਿੰਦੇ। ਤੇ ਵਿਆਹ ਦੇ ਵਿੱਚ ਦੇਖੋ ਜੀ, ਉਹ ਅਰਜਨ ਵੈਲੀ ਵਾਲੇ ਨੂੰ ਬਿਲਕਦੇ ਮਰ ਗਏ ਸਟੇਜ ਵਾਲੇ ਵੀ ਭਾਜੀ ਆ ਜਾਓ, ਹਾਜ਼ਰੀ ਲਵਾ ਦਿਓ, ਭਾਜੀ ਆ ਜਾਓ ਹਾਜ਼ਰੀ। ਭਾਜੀ ਨੇ ਨਹੀਂ ਮੂੰਹ ਨੂੰ ਕੀਤਾ। ਪਹਿਲਾਂ ਭਾਜੀ ਭੱਜ ਭੱਜ ਕੇ ਇਹਨਾਂ ਦੀਆਂ ਸਟੇਜਾਂ ਚੜ੍ਹਦੇ ਸੀ। ਮਤਲਬ ਇਦਾਂ ਇਹਨਾਂ ਦੀ ਹਵਾ ਖਰਾਬ ਹੁੰਦੀ ਆ। ਇਹ ਉੱਥੇ ਬੱਬੂ ਮਾਨ ਨਾਲ ਖੜ ਕੇ ਕਿੜਕਿੜੀਆਂ ਗੱਲਾਂ ਕਰਦੇ ਸੀ, ਮੈਨੂੰ ਬਾਲੀਵੁੱਡ ਨੇ ਪਛਾਣ ਲਿਆ। ਤੁਹਾਨੂੰ ਬਾਲੀਵੁੱਡ ਨੇ ਪਛਾਣ ਲਿਆ ਤਾਂ ਤੁਸੀਂ ਉਹਨਾਂ ਨੂੰ ਭੁੱਲ ਗਏ ਜਿਹਨੇ ਤੁਹਾਨੂੰ ਹਮੇਸ਼ਾ ਮੋਹਰੇ ਕੀਤਾ, ਹਨਾ? ਮੈਂ ਬੁਰਾ ਤਾਂ ਲੱਗਣਾ ਬੋਲਦੇ ਆ, ਪਰ ਭਾਜੀ ਸੱਚ ਇਹੀ ਹੈ। ਇੱਥੇ ਇੱਕ ਮਲਕੀਤ ਰੌਣੀ ਫਿਰਦੇ ਸੀ, ਉਹਨਾਂ ਨੇ ਮੈਨੂੰ ਮਿਲੇ, ਹੱਥ ਮਿਲਾਇਆ ਤਾਂ ਉਹਦੀ ਅੱਖਾਂ 'ਚ ਨਫ਼ਰਤ ਐ ਸੀ। ਮੈਂ ਪਹਿਲਾਂ ਵੀ ਮਿਲਦਾ ਕਿਉਂਕਿ ਫਰਕ ਮੈਨੂੰ ਪਤਾ ਹੀ ਆ। ਇਹ ਜਦੋਂ ਮੁੰਬਈ ਮੈਨੂੰ ਮਿਲੇ ਤੇ ਇਹਨਾਂ ਨੂੰ ਕੰਮ ਨਾ ਮਿਲਿਆ ਕਈ ਸਾਲ। ਤੇ ਉਹੀ ਮਲਕੀਤ ਰੌਣੀ ਜੀ ਹੈ ਜਿਨ੍ਹਾਂ ਨੂੰ ਮੈਂ ਕਿਹਾ ਵੀ ਸਰਦਾਰਾਂ ਦਾ ਉੱਥੇ ਆਡੀਸ਼ਨ ਹੈ, ਚੱਲ ਜਿਓ। ਇਹ ਆਪ ਚਲੇ ਗਏ, ਕਿਸੇ ਨੂੰ ਨਾਲ ਨਹੀਂ ਲੈ ਕੇ ਗਏ। ਇਹ ਇਦਾਂ ਰੱਖਦੇ ਆ। ਮੈਂ ਕਿਹਾ ਸਾਰੇ ਸਰਦਾਰ ਤੁਸੀਂ ਅੱਠ ਦਸ ਰਹਿੰਦੇ ਇੱਕ ਇੱਥੇ ਕਮਰੇ 'ਚ, ਤੇ ਉੱਥੇ ਜਾ ਕੇ ਚੱਲ ਜਿਓ ਪੱਗ ਬੰਨ੍ਹ ਕੇ, ਹਨਾ? ਸੰਜੇ ਦੱਤ ਦੀ ਫਿਲਮ ਸੀਗੀ, ਉਹਨਾਂ ਨੂੰ ਵੀ ਪਤਾ ਹੀ ਹੋਣਾ। ਤੇ ਜਦੋਂ ਇਹ ਮੈਨੂੰ, ਮੈਂ ਤਾਂ ਆ ਕੇ ਬਾਕੀਆਂ ਨੂੰ ਕਿਹਾ, ਮੈਂ ਕਿਹਾ ਯਾਰ ਮੈਂ ਇਹਨੂੰ ਕਿਹਾ ਸੀ, ਉਹ ਫਿਰ ਯਾਰ ਹੇਠੀ ਤਾਂ ਮੰਨਦੇ ਹੀ ਆ। ਇਸ ਤੋਂ ਬਾਅਦ ਪੰਜਾਬ ਚਲੇ ਗਿਆ। ਪੰਜਾਬ ਇਹਨਾਂ ਨੂੰ ਵਾਹਵਾ ਕੰਮ ਮਿਲਣ ਲੱਗ ਪਿਆ ਤੇ ਮੈਂ ਉਦੋਂ ਇੱਥੇ ਮੁੰਬਈ ਕੰਮ ਘਟ ਗਿਆ ਮੇਰਾ ਥੋੜਾ ਜਿਹਾ। ਤੇ ਅਗਲੀ ਵਾਰ ਮੈਨੂੰ ਮਿਲੇ ਜਦੋਂ, ਕਹਿੰਦੇ ਕਿੱਦਾਂ ਦਾੜ੍ਹੀ ਦੂੜੀ ਬੜੀ ਰੱਖ ਲਈ, ਸਰਦਾਰ ਬਣੇਗਾ ਹੁਣ, ਸਰਦਾਰਾਂ ਦੇ ਕਰੈਕਟਰ ਕਰੇਗਾ? ਮੈਂ ਕਿਹਾ ਨਹੀਂ ਜੀ, ਮੈਨੂੰ ਤੁਹਾਡੇ ਜਿੰਨਾ ਹਲੇ ਝੂਠ ਬੋਲਣਾ ਨਹੀਂ ਆਉਂਦਾ, ਹੱਲੇ ਨਹੀਂ ਮੈਂ ਬਣ ਸਕਦਾ। ਤੁਸੀਂ, ਮੈਂ ਕਿਹਾ ਰਹੋ, ਮੁਬਾਰਕ ਹੈ ਤੁਹਾਨੂੰ, ਹਨਾ? ਇਹ ਗੱਲ ਮੈਂ ਇਦਾਂ ਹੀ ਬੋਲ ਦਿੱਤੀ, ਇਹਨੂੰ ਆਕੜ ਨਾ ਸਮਝੋ, ਇਹ ਸਟਾਈਲ ਹੋਵੇਗਾ। ਕਿਸੇ ਲਈ ਇਹ ਆਕੜ ਹੈ, ਕਿਸੇ ਲਈ ਇਹ ਸਟਾਈਲ ਹੈ, ਕਿਸੇ ਲਈ ਇਹ ਫੁਕਰੀ ਹੈ। ਸਭ ਨੇ ਆਪਣੇ ਆਪਣੇ ਤਰ੍ਹਾਂ ਨਾਂ ਦਿੱਤੇ ਹੋਏ ਨੇ। ਤੇ ਇਹਨਾਂ ਨੇ, ਮੈਂ ਬੇਬਾਕ ਹੀ ਰਿਹਾ, ਮੈਂ ਭਾਵੇਂ ਜਿੱਦਾਂ ਮਰਜ਼ੀ ਹੋਵਾਂ, ਮੈਂ ਪਹਿਲ ਕਰਦਾ ਨਹੀਂ ਤੇ ਦੂਰ ਛੱਡਦਾ ਨਹੀਂ ਜੇ ਮੈਨੂੰ ਕੋਈ ਟੌਂਟ ਮਾਰੇ, ਅਦਰਵਾਇਜ਼ ਸਤਿਕਾਰ ਪੂਰਾ। ਇਹ ਵਿਆਹ 'ਚ ਮੈਨੂੰ ਹੁਣ ਮਿਲੇ ਤੇ ਬੜਾ ਨਹੀਂ ਗੁੱਸੇ 'ਚ ਇੱਦਾਂ, ਹਨਾ, ਦੇ ਅੱਖਾਂ 'ਚ ਇਹਨਾਂ ਦੇ ਨਫ਼ਰਤ ਸਾਫ਼ ਦੀਂਹਦੀ ਸੀ ਮੈਨੂੰ। ਹਾਲਾਂਕਿ ਮੈਂ ਇਹਨਾਂ ਦੇ ਬਾਰੇ ਕਦੀ ਕੁਝ ਨਹੀਂ ਕਿਹਾ, ਇਹਨਾਂ ਦੇ ਨਾਲ ਦੇ ਗਿੱਪੀ ਗੁੱਪੀ ਵਰਗਿਆਂ ਨੂੰ ਕਿਹਾ ਤਾਂ ਇਹਨਾਂ ਨੂੰ ਦੁੱਖ ਲੱਗਦਾ, ਕਿਉਂਕਿ ਇਹ ਸਾਰੇ ਆਪਣੇ ਧੜੇ ਬਣਾਈ ਫਿਰਦੇ ਆ। ਤੇ ਨਰਿੰਦਰ ਨੀਨਾ ਜੀ ਨਾਲ ਮੇਰੀ ਬਹੁਤੀ ਬਣਦੀ ਨਹੀਂ, ਐਵੇਂ ਕਹਿ ਦਈਏ। ਹੁਣ ਸਾਡੀ ਮੇਰੀ ਇਹਨਾਂ ਨਾਲ ਤਾਂ ਨਹੀਂ ਬਣੀ, ਇਹਨਾਂ ਦੀ ਵੀ ਇਹਨਾਂ ਦੇ ਚਮਚਿਆਂ ਕਰਕੇ, ਸ਼ਾਗਿਰਦਾਂ ਕਰਕੇ ਕਹਿ ਲਓ, ਹਨਾ, ਸੌਰੀ ਚਮਚੇ ਕਹਿ ਹੋ ਗਿਆ, ਚਮਚੇ ਕੁਛ ਗੁੱਸਾ ਨਾ ਕਰ ਜਾਣ, ਹਨਾ, ਸ਼ਾਗਿਰਦਾਂ ਕਰਕੇ। ਉਹ ਸ਼ਾਗਿਰਦ ਇਹਨਾਂ ਦੇ ਜਰੀਏ ਮੈਨੂੰ ਕੰਮ ਤੇ ਬੁਲਾ ਲੈਂਦੇ, ਫਿਰ ਟਾਲ ਮਟੋਲ ਕਰਕੇ ਮੁੱਕਰ ਜਾਂਦੇ, ਕਿਉਂਕਿ ਇਹ ਆਪਣੀ ਕਰਦੇ ਆ। ਜਰਨੈਲ ਇਹਨਾਂ ਦਾ ਨਾਂ ਹੈ, ਇਹਨਾਂ ਨੇ ਇੱਕ ਜਨਜੋਧ ਵੀ ਇਹਨਾਂ ਨਾਲ ਹੁੰਦਾ ਸੀ, ਹਨਾ। ਤੇ ਉਹ ਵੀ ਵਿਆਹ 'ਚ ਫਿਰਦੇ ਸੀ, ਕਦੀ ਅੱਗੇ ਦੀ ਲੰਘਣ, ਕਦੀ ਪਿੱਛੇ ਦੀ, ਬਾਈ ਤੁਸੀਂ ਬੁਲਾਉਂਗੇ ਤਾਂ ਮੈਂ ਬੁਲਾ ਲੂੰਗਾ। ਜਿਨ੍ਹਾਂ ਨੇ ਮੈਨੂੰ ਸਤਿਕਾਰ ਦਿੱਤਾ ਉਹਨੂੰ ਮੈਂ ਸਤਿਕਾਰ ਦਿੱਤਾ, ਪਿਆਰ ਜਿਨ੍ਹਾਂ ਨੂੰ ਕਰਦਾ ਕਰਦਾ ਕੋਈ ਏਦਾਂ ਨਹੀਂ। ਦੇਖੋ ਹਨਾ, ਉਹ- ਮੈਂ ਉਹ ਵਿਆਹ 'ਚ ਉਹਨਾਂ ਦੇ ਕਰਕੇ ਗਿਆ, ਨਰਿੰਦਰ ਰੀਨਾ ਜੀ ਕਰਕੇ। ਚਲੋ ਉਹ ਬੰਦੇ ਬਹੁਤ ਵਧੀਆ ਸੀ, ਪਰ ਉਹਨਾਂ ਨੂੰ ਉਹਨਾਂ ਦੇ ਸ਼ਾਗਿਰਦਾਂ ਨੇ ਵੀ ਮਤਲਬ ਇਗਨੋਰ ਹੀ ਕੀਤਾ, ਨਹੀਂ ਤਾਂ ਉਹ ਅੱਛਾ ਕੰਮ ਕਰਦੇ ਸੀ ਪਹਿਲਾਂ। ਇਹਨਾਂ ਨੂੰ ਉਹ ਲੈ ਕੇ ਆਏ, ਉਹਨਾਂ ਨੇ ਇਹਨਾਂ ਨੂੰ ਹੀ ਆਊਟ ਕਰਾਤਾ ਇੰਡਸਟਰੀ ਚੋਂ। ਮਤਲਬ ਇਦਾਂ ਦੇ ਲੋਕ ਹੈ ਜੀ। ਮਿਹਰਬਾਨੀ। ਗਾਂਹ ਜਿਹੜਾ ਕਿੱਸਾ ਛੱਡਾਂਗੇ ਜੀ, ਉਹ ਹੈ ਜਿਹੜੇ ਮੈਨੂੰ ਸ਼ਰਾਬੀ ਕਹਿ ਕੇ ਬਦਨਾਮ ਕਰਦੇ ਆ ਗੁਰਸਿੱਖ ਗਾਤਰਿਆਂ ਵਾਲੇ ਬੰਦੇ, ਉਹੀ ਧਰਮਿੰਦਰ ਦੇ ਪੈਗ ਫੜਦੇ ਵਿਆਹ 'ਚ। ਵੀਡੀਓ ਨਾਲ ਲਾਵਾਂਗੇ। ਮਿਹਰਬਾਨੀ ਜੀ, ਸਤਿ ਸ੍ਰੀ ਅਕਾਲ।